ਹੈਲੋ ਫਰੈਂਡਸ, Bablee Kitchen ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਨੂੰ ਸਰੋਂ ਦਾ ਸਾਗ ਘਰ ਕਿਸ ਤਰ੍ਹਾਂ ਕੱਟੀਦਾ ਉਹ ਦੱਸਾਂਗੀ, ਕਿਉਂਕਿ ਬਾਜ਼ਾਰੋਂ ਤੇ ਸਾਗ ਕੱਟ ਦਿੰਦੇ ਨੇ ਲੇਕਿਨ ਸਾਗ ਨੂੰ ਬਿਲਕੁਲ ਸਾਫ਼ ਨਹੀਂ ਕਰਦੇ ਅੱਛੀ ਤਰ੍ਹਾਂ ਤੇ ਤਸੱਲੀ ਵੀ ਨਹੀਂ ਹੁੰਦੀ। ਘਰ ਬੰਦਾ ਆਪਣੇ ਹਿਸਾਬ ਦੇ ਨਾਲ ਸਾਗ ਕੱਟਦਾ ਹੈ ਸਾਫ਼ ਕਰਕੇ ਅੱਛੀ ਤਰ੍ਹਾਂ। ਮੈਂ ਤੇ ਘਰ 'ਚ ਹਮੇਸ਼ਾ ਕੱਟਦੀ ਹਾਂ, ਮੈਨੂੰ ਬਾਜ਼ਾਰ ਦਾ ਕੱਟਿਆ ਸਾਗ ਬਿਲਕੁਲ ਸਵਾਦ ਨਹੀਂ ਲੱਗਦਾ, ਬਣਦਾ ਵੀ ਅੱਛਾ ਨਹੀਂ ਹੈ। ਚਲੋ ਦੇਖਦੇ ਹਾਂ ਅਸੀਂ ਸਾਗ ਨੂੰ ਘਰ ਕਿਸ ਤਰ੍ਹਾਂ ਕੱਟਦੇ ਹਾਂ। ਇਹ ਅਸੀਂ ਕਿਲੋ ਗੰਦਲਾਂ ਲਿੱਤੀਆਂ ਨੇ, ਇਹਨਾਂ ਨੂੰ ਅਸੀਂ ਬਾਜ਼ਾਰੋਂ ਨਹੀਂ ਕਟਵਾਉਂਦੇ ਕਿਉਂਕਿ ਮੈਨੂੰ ਬਾਜ਼ਾਰ ਵਿੱਚ ਕਟਵਾਉਣ ਤੇ ਤਸੱਲੀ ਨਹੀਂ ਹੁੰਦੀ ਵੀ ਸ਼ਾਇਦ ਉਹ ਸਾਫ਼ ਨਹੀਂ ਕਰਦੇ, ਤੇ ਇਸ ਕਰਕੇ ਮੈਂ ਇਹਨੂੰ ਹਮੇਸ਼ਾ ਘਰ ਹੀ ਕੱਟਦੀ ਹਾਂ। ਅੱਜ ਮੈਂ ਤੁਹਾਨੂੰ ਦੱਸਾਂਗੀ ਸਰੋਂ ਦੇ ਸਾਗ ਨੂੰ ਕਿਸ ਤਰ੍ਹਾਂ ਘਰ ਕੱਟੀਦਾ ਹੈਗਾ, ਹੈ ਨਾ। ਸਭ ਤੋਂ ਪਹਿਲੇ ਅਸੀਂ ਇਹ ਗੰਦਲਾਂ ਜਿਹੜੀਆਂ ਨੇ ਇਹਨਾਂ ਨੂੰ ਉੱਤੋਂ ਉੱਤੋਂ ਅਸੀਂ ਕੱਟ ਦਿੰਦੇ ਹਾਂ, ਜਿਹੜੀਆਂ ਕਿ ਪੱਕੀਆਂ ਹੁੰਦੀਆਂ ਉਹਨਾਂ ਨੂੰ ਕੱਟ ਦਾਂਗੇ। ਇਹਨੂੰ ਅਲੱਗ ਰੱਖੀ ਜਾਵਾਂਗੇ। ਇਹਦੇ ਉੱਤੋਂ ਜਿਹੜੇ ਵਾਲ ਜਿਹੇ ਹੈਗੇ ਨੇ ਇਹਨਾਂ ਨੂੰ ਉਤਾਰ ਦੇਣਾ ਅਸੀਂ, ਚਾਕੂ ਨਾਲ ਲੈ ਲਓ ਚਾਹੇ ਜਿਸ ਤਰ੍ਹਾਂ ਮਰਜ਼ੀ ਕਰ ਲਓ। ਇਹ ਜਿਹੜਾ ਰੇਸ਼ਾ ਹੁੰਦਾ ਮੂੰਹ ਵਿੱਚ ਨਹੀਂ ਆਉਂਦਾ। ਇਹ ਇਸ ਤਰ੍ਹਾਂ ਹੀ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਜਿਸ ਤਰ੍ਹਾਂ ਦੇਖੋ ਇਹ ਹੁਣ ਕੱਚੀ ਨਹੀਂ ਹੈ, ਇਹਨੂੰ ਇੰਝ ਹੀ ਕੱਟ ਲਓ। ਜ਼ਿਆਦਾ ਮੋਟੀ ਗੰਦਲ ਜਿਹੜੀ ਹੈ ਉਹਨੂੰ ਕੱਟੀਦਾ ਅਲੱਗ, ਇਹਨੂੰ ਇੰਝ ਹੀ ਛਿੱਲ ਲੈਣਾ। ਔਰ ਜਿਹੜਾ ਪੱਤਾ ਪੀਲਾ ਹੋਏਗਾ ਉਹ ਵੀ ਕੱਢ ਦੇਣਾ। ਇਹ ਕੱਟ ਕੇ ਅਲੱਗ, ਇਹਨੂੰ ਬਾਅਦ ਵਿੱਚ ਕੱਟਾਂਗੇ। ਤੇ ਇਕੱਠਾ ਕਰਦੇ ਜਾਓ। ਮੋਟੀ ਗੰਦਲ ਨੂੰ ਕੱਟਣਾ ਹੈ, ਪਤਲੀ ਨੂੰ ਅਸੀਂ ਇਹਦੇ ਨਾਲ ਹੀ ਕੱਟ ਲਾਂਗੇ। ਇੰਝ ਨਾਲ ਸਾਫ਼ ਕਰਦੇ ਜਾਓ, ਇਹ ਜਿਹੜੇ ਰੇਸ਼ੇ ਜੇ ਨਿਕਲਦੇ ਜਾਣ। ਸਾਰਾ ਸਾਗ ਇੰਝ ਇਕੱਠਾ ਕਰ ਲਾਂਗੇ, ਪਹਿਲੇ ਸਾਫ਼ ਕਰ ਲਾਂਗੇ। ਇਹ ਦੇਖੋ ਇਹ ਪੀਲਾ ਪੱਤਾ ਹੈ, ਇਹਨੂੰ ਕੱਟ ਦਾਂਗੇ ਅਸੀਂ। ਇਹ ਅਲੱਗ ਕਰ ਲਾਂਗੇ, ਇਹਨੂੰ ਬਾਅਦ ਵਿੱਚ ਕੱਟਾਂਗੇ। ਇਹ ਦੇਖੋ, ਇਹ ਦੇਖੋ, ਇਹ ਬਿਲਕੁਲ ਦੇਖੋ, ਇਹ ਦੇਖੋ ਠੀਕ ਨਹੀਂ ਹੈ ਜਿਹੜੀ, ਇੱਥੋਂ ਤੱਕ ਇਹ ਖਰਾਬ ਹੈ, ਇਹਨੂੰ ਸੁੱਟ ਦਿਓ। ਤੋੜ ਕੇ ਦੇਖ ਲਓ, ਭਾਈ ਤੇ ਬਾਜ਼ਾਰ ਵਾਲੇ ਸਾਰੇ ਕੱਟ ਦਿੰਦੇ ਨੇ ਵਿੱਚ ਹੀ, ਉਹ ਤੇ ਕੋਈ ਨਹੀਂ ਕਰਦੇ ਸਾਫ਼। ਇਹ ਅਲੱਗ ਕਰਦੇ ਜਾਂਦੇ ਹਾਂ ਅਸੀਂ। ਇਹ ਦੇਖੋ ਇਹਨੂੰ ਦੇਖ ਲਾਂਗੇ, ਜਿਸ ਤਰ੍ਹਾਂ ਅਗਰ ਗੰਦਲ ਜ਼ਿਆਦਾ ਪੱਕੀ ਹੋਈ ਹੈ ਉਹਨੂੰ ਅਸੀਂ ਸੁੱਟ ਦਾਂਗੇ, ਸਾਗ ਵਿੱਚ ਨਹੀਂ ਪਾਣਾ।
ਐਵੇਂ ਹੱਥ 'ਚ ਇਕੱਠਾ ਕਰਦੇ ਜਾਓ। ਮੋਟੀ ਗੰਦਲ ਨੂੰ ਕੱਟਣਾ ਹੈ, ਪਤਲੀ ਨੂੰ ਅਸੀਂ ਇਹਦੇ ਨਾਲ ਹੀ ਕੱਟ ਲਾਂਗੇ ਇੰਝ। ਇਹ ਸਾਗ ਅਸੀਂ ਹੁਣ ਸਾਫ਼ ਕਰ ਲਿਆ ਸਾਰਾ। ਇਹਦੇ ਚੋਂ ਪੀਲੇ ਪੱਤਾ ਕੋਈ ਵੀ ਹੋਏ ਉਹਨੂੰ ਕੱਢ ਦਿਓ, ਜਿਹੜਾ ਕੋਈ ਰਹਿ ਵੀ ਜਾਂਦਾ ਕਈ ਵਾਰੀ ਵਿੱਚ। ਬਿਲਕੁਲ ਸਾਫ਼ ਸਾਗ ਹੋ ਗਿਆ। ਹੁਣ ਅਸੀਂ ਇਹਨੂੰ ਕੱਟ ਲਾਂਗੇ। ਗੰਦਲਾਂ ਅਲੱਗ ਹੋ ਗਈਆਂ ਨੇ, ਇਹਨਾਂ ਨੂੰ ਅਸੀਂ ਹੁਣ ਜਿਹੜੀ ਪੱਕੀ ਹੋਏਗੀ ਇਸ ਤਰ੍ਹਾਂ ਦੇਖੋ, ਇਹ ਪੱਕੀ ਹੈ ਬਿਲਕੁਲ, ਇਹ ਨਹੀਂ ਪਾਣੀ ਅਸੀਂ, ਇਹ ਛਿੱਲ ਦੇਣੀ ਇਹਨੂੰ ਉੱਤੋਂ ਦੀ ਇਹਦਾ ਛਿਲਕਾ। ਇਹ ਦੇਖੋ ਭਾਈ ਤੇ ਕੋਈ ਨਹੀਂ ਇਹ ਕਰ ਸਕਦੇ ਬਾਜ਼ਾਰ ਵਾਲੇ, ਤੇ ਕਟਵਾ ਤੇ ਲਈਦਾ ਅਸੀਂ ਆਪਣਾ ਆਰਾਮ ਵਾਸਤੇ, ਪਰ ਉਹ ਸਵਾਦ ਨਹੀਂ ਆਉਂਦਾ। ਇਹ ਦੇਖੋ, ਇਹਨੂੰ ਇਸ ਤਰ੍ਹਾਂ ਉੱਤੋਂ ਛਿਲਕਾ ਉਤਾਰੋਗੇ ਤੁਸੀਂ, ਇਹ ਦੇਖੋ, ਇਹ ਇਹ ਸਾਰਾ ਛਿਲਕਾ ਉਤਾਰ ਲਓ ਤੁਸੀਂ ਬੇਸ਼ੱਕ, ਔਰ ਇਹਨੂੰ ਬਿਲਕੁਲ ਸਾਫ਼ ਕਰਕੇ ਪਾਣੀ ਇਹਨੇ। ਦੋਨੋਂ ਸਾਈਡ ਤੋਂ ਇੰਜ ਕਰਕੇ ਇਹਨੂੰ ਛਿੱਲ ਲਓ। ਇਹ ਦੇਖੋ, ਇਹ ਦੇਖੋ ਗੰਦਲਾਂ ਨੂੰ ਵੀ ਅਸੀਂ ਇਹ ਹਲੇ ਵਿੱਚ ਕਈ ਪੱਕੀਆਂ ਜਿਹੀਆਂ ਨਿਕਲ ਆਈਆਂ ਨੇ, ਚੰਗੀਆਂ ਨਹੀਂ ਆ, ਉਹਨੂੰ ਕੱਟ ਕੇ ਸੁੱਟ ਦਾਂਗੇ ਔਰ ਇਸ ਤਰ੍ਹਾਂ ਉਹਨੂੰ ਛਿੱਲ ਲਾਂਗੇ ਉੱਤੋਂ। ਇਹ ਦੱਸੋ ਹੁਣ ਭਾਈ ਕਿੱਥੇ ਕਰਦੇ ਨੇ ਇਸ ਤਰ੍ਹਾਂ? ਕੋਈ ਨਹੀਂ ਕੱਟਦਾ ਇੰਜ, ਮਿਹਨਤ ਇੰਨੀ ਕਰਦੇ ਭਾਈ, ਕੌਣ ਸਿਰਦਰਦੀ ਲਵੇ ਇੰਨੀ। ਇਹ ਘਰ ਹੀ ਤੁਸੀਂ ਸਫਾਈ ਨਾਲ ਕੱਟ ਸਕਦੇ ਹੋ। ਸਾਰੀਆਂ ਗੰਦਲਾਂ ਨੂੰ ਅਸੀਂ ਇਸ ਤਰ੍ਹਾਂ ਉੱਤੋਂ ਉੱਤੋਂ ਕੱਢ ਦਾਂਗੇ, ਛਿਲਕੇ ਜੇ ਉਤਾਰ ਦਾਂਗੇ ਇਹਨਾਂ ਦੇ, ਛਿੱਲ ਲਾਂਗੇ ਮਤਲਬ ਸਾਰੇ। ਸਾਰੀ ਮਿਹਨਤ ਸਾਗ ਕੱਟਣ ਦੀ ਹੋਈ ਹੈ, ਉਸ ਤੋਂ ਬਾਅਦ ਤੇ ਬਣਾਉਣਾ ਤੇ ਵਿਸਲ ਹੀ ਵਜਾਣੀਆਂ ਨੇ, ਕੋਈ ਨਹੀਂ ਧੋ ਕੇ ਪਾ ਦਿਓ। ਬਾਜ਼ਾਰ ਵਾਲੇ ਕੋਈ ਕਰਦੇ ਨੇ ਇਸ ਤਰ੍ਹਾਂ? ਕੋਈ ਨਹੀਂ ਕਰਦਾ ਬਾਜ਼ਾਰ। ਮੈਂ ਤੇ ਬਾਜ਼ਾਰੋਂ ਨਾ ਕਟਵਾਵਾਂ ਕਦੀ, ਮੈਂ ਹਮੇਸ਼ਾ ਘਰ ਹੀ ਕੱਟਦੀ ਹਾਂ। ਇੰਝ ਹੱਥ 'ਚ ਫੜ ਲਓ, ਥੋੜਾ ਥੋੜਾ ਇਹਨੂੰ ਉੱਤੋਂ ਪਹਿਲੇ ਬਰੀਕ ਬਰੀਕ ਕੱਟੋ ਤਾਂ ਕਿ ਇਹ ਬਰਾਬਰ ਕਰ ਲਓ। ਮਿਕਸੀ 'ਚ ਘੋਟਣਾ ਵੈਸੇ ਤੇ। ਇਹਨੂੰ ਕੱਟ ਲਓ ਸਾਗ ਨੂੰ, ਚਾਰ ਪੰਜ ਤਿੰਨ ਚਾਰ ਵਾਰ ਇਹਨੂੰ ਧੋ ਲਓ ਅੱਛੀ ਤਰ੍ਹਾਂ ਖੁੱਲੇ ਪਾਣੀ 'ਚ। ਤੇ ਅਗਰ ਚਾਹੋ ਤੇ ਪਹਿਲੇ ਧੋ ਕੇ ਇਹਨੂੰ ਥੋੜਾ ਜਿਹਾ ਸੁਕਾ ਲਓ, ਫਿਰ ਕੱਟ ਲਓ, ਜਿਸ ਤਰ੍ਹਾਂ ਤੁਹਾਨੂੰ ਈਜ਼ੀ ਲੱਗਦਾ। ਜਿੰਨਾ ਬਰੀਕ ਕੱਟਣਾ ਬਰੀਕ ਕੱਟ ਲਓ। ਹਾਂ, ਮਿਕਸੀ 'ਚ ਇਹਨੇ ਹੋ ਜਾਣਾ ਸਾਰਾ। ਔਰ ਘੱਟ ਤੋਂ ਘੱਟ ਇਹਨੂੰ ਪੌਣਾ ਘੰਟਾ ਇੱਕ ਘੰਟਾ ਇਹਨੂੰ ਸਿਮ ਸੇਕ ਤੇ ਫਿਰ ਪਕਾਓ। ਫਿਰ ਸਾਗ ਦਾ ਵੇਖੋ ਸਵਾਦ। ਵਿੱਚ ਪਾਓ ਮੱਕੀ ਦਾ ਆਟਾ ਥੋੜਾ।
ਐਵੇਂ ਸਾਰਾ ਕੱਟ ਲਾਂਗੇ। ਦੇਖੋ, ਕੱਟਣਾ ਕੋਈ ਮੁਸ਼ਕਿਲ ਨਹੀਂ ਹੈ, ਬਸ ਜਰਾ ਆਪਣੇ ਘਰ ਦਾ ਆਪਣੇ ਹੱਥ ਦਾ ਕੱਟਿਆ ਜਾਏ ਤੇ ਜਰਾ ਸਾਗ ਦਾ।
ਇਹ ਦੇਖੋ, ਸਾਡਾ ਸਰੋਂ ਦਾ ਸਾਗ ਅਸੀਂ ਕੱਟ ਲਿਆ ਸਾਰਾ, ਫਸਟ ਕਲਾਸ ਕੱਟ ਕੇ ਰੱਖ ਲਿਆ। ਹੁਣ ਅਸੀਂ ਪਾਲਕ ਨੂੰ ਸਾਫ਼ ਕਰਨੇ ਆ, ਤੁਹਾਨੂੰ ਦੱਸਣੇ ਪਾਲਕ ਕਿਵੇਂ ਸਾਫ਼ ਕਰਨੀ ਹੈ। ਇਹ ਅਸੀਂ ਅੱਧਾ ਕਿਲੋ ਦੇ ਕਰੀਬ ਪਾਲਕ ਲਿੱਤੀ ਹੈ। ਪਾਲਕ ਨੂੰ ਤੁਸੀਂ ਇਹਦੇ ਵਿੱਚੋਂ ਪੀਲੇ ਪੀਲੇ ਪੱਤੇ, ਇਹਦੇ ਵੀ ਗਲੇ ਗਲੇ ਪੱਤੇ, ਕਈ ਵਾਰੀ ਘਾਹ ਫੂਸ ਕਈ ਕੁਛ ਹੁੰਦਾ, ਇਹਨੂੰ ਕੱਢ ਲਓ ਅਤੇ ਜਿਹੜੀ ਉੱਤੇ ਇਹਨਾਂ ਦੀ ਮੁੱਢ ਹੁੰਦਾ ਜੜ, ਉਹਨਾਂ ਨੂੰ ਤੁਸੀਂ ਡੰਡੀਆਂ ਉੱਤੋਂ ਕੱਟ ਲਓ, ਡੰਠਲ ਜਿਹੇ ਮੋਟੇ ਮੋਟੇ, ਔਰ ਵਿੱਚੋਂ ਕੂਲੇ ਕੂਲੇ ਪੱਤੇ ਅਲੱਗ ਕੱਢ ਲਓ। ਰੱਬੋਂ ਹੀ ਪਾਲਕ ਸਾਨੂੰ ਬੜੀ ਅੱਛੀ ਮਿਲੀ ਹੈ ਸਾਫ਼, ਨਹੀਂ ਤਾਂ ਕਈ ਵਾਰੀ ਬੜੀ ਗਲੀ ਪਾਲਕ ਮਿਲਦੀ ਹੈ ਗਿੱਲੀ ਪਾਣੀ 'ਚ, ਉਹ ਬੇਕਾਰ ਲੱਗਦੀ ਹੈ ਬਿਲਕੁਲ। ਇਹ ਦੇਖ ਕੇ ਲਓ ਪਾਲਕ ਤੁਹਾਡੀ ਸੁੱਕੀ ਔਰ ਸਾਫ਼ ਹੋਏ। ਸਾਗ ਵੀ ਜਿਹੜਾ ਗਿੱਲਾ ਗਿੱਲਾ ਨਾ ਲਓ ਪਾਣੀ ਵਾਲਾ। ਇਹ ਦੇਖੋ, ਇਸ ਤਰ੍ਹਾਂ ਪਾਲਕ ਨੂੰ ਅਸੀਂ ਖਿਲਾਰ ਕੇ ਦੇਖ ਲਾਂਗੇ ਵਿੱਚੋਂ ਕੋਈ ਪੱਤਾ ਪੀਲਾ ਤੇ ਨਹੀਂ ਹੈਗਾ ਜਾਂ ਕੋਈ ਗਲਿਆ ਪੱਤਾ ਤੇ ਨਹੀਂ ਹੈਗਾ, ਉਹਨੂੰ ਕੱਢ ਦਾਂਗੇ ਅਤੇ ਉੱਤੋਂ ਥੋੜ੍ਹਾ ਥੋੜ੍ਹੀ ਮੁੱਢ ਕੱਟਣੀ ਹੈ, ਜ਼ਿਆਦਾ ਨਹੀਂ। ਕਈ ਵਾਰੀ ਬਹੁਤ ਵੱਡੀ ਹੁੰਦੀ ਹੈ, ਕਈ ਵਾਰੀ ਪਾਲਕ ਅੱਛੀ ਵੀ ਮਿਲ ਜਾਂਦੀ ਹੈ। ਬਸ ਇਸ ਤਰ੍ਹਾਂ ਇਹਨੂੰ ਸਾਰੀ ਪਾਲਕ ਨੂੰ ਸਾਫ਼ ਕਰਕੇ ਰੱਖ ਲਾਂਗੇ ਅਸੀਂ। ਔਰ ਪਾਲਕ ਤਾਂ ਬੜੀ ਜਲਦੀ ਕੱਟੀ ਵੀ ਜਾਂਦੀ ਹੈ ਅਤੇ ਗਲਦੀ ਵੀ ਬੜੀ ਜਲਦੀ ਹੈ, ਇਸ ਕਰਕੇ ਇਹਨੂੰ ਤੁਸੀਂ ਬੇਸ਼ੱਕ ਥੋੜ੍ਹਾ ਮੋਟਾ ਮੋਟਾ ਵੀ ਕੱਟ ਸਕਦੇ ਹੋ। ਅੱਧਾ ਕਿਲੋ ਪਾਲਕ ਲਾਂਗੇ ਤੇ ਵਿੱਚੋਂ ਥੋੜ੍ਹਾ ਗੰਦ ਗੁੰਦ ਨਿਕਲ ਜਾਂਦਾ ਹੈ ਅਤੇ ਚਾਰ ਸੌ ਗ੍ਰਾਮ ਦੇ ਕਰੀਬ ਰਹਿ ਜਾਂਦੀ ਹੈ। ਬਾਕੀ ਅਗਰ ਤੁਸੀਂ ਅੱਧਾ ਕਿਲੋ ਵੀ ਲੈ ਲਓਗੇ, ਪੂਰੀ ਪਾਲਕ ਵੀ ਪਾ ਦਿਓ, ਛੇ ਸੌ ਗ੍ਰਾਮ ਤਾਂ ਵੀ ਚੱਲ ਜਾਏਗੀ। ਮੈਂ ਪਾਲਕ ਘੱਟ ਪਾਉਂਦੀ ਹਾਂ ਤਾਂ ਕਿ ਸਰ੍ਹੋਂ ਦਾ ਸਵਾਦ ਜ਼ਿਆਦਾ ਆਵੇ ਸਾਗ ਵਿੱਚ। ਮੈਨੂੰ ਜ਼ਿਆਦਾ ਪਾਲਕ ਨਹੀਂ ਪਸੰਦ ਇੰਨੀ, ਮਨਾ ਹੈਗੀ ਮੈਨੂੰ। ਬਾਕੀ ਪਾਲਕ ਤੁਸੀਂ ਮਰਜ਼ੀ ਹੈ ਤੁਹਾਡੀ, ਜਿਸ ਤਰ੍ਹਾਂ ਤੁਸੀਂ ਅਗਰ ਜ਼ਿਆਦਾ ਪਾਉਣਾ ਚਾਹੁੰਦੇ ਹੋ ਤਾਂ ਜ਼ਿਆਦਾ ਵੀ ਪਾ ਸਕਦੇ ਹੋ। ਦੇਖ ਦੇਖ ਕੇ ਅਸੀਂ ਪੱਤੇ ਸਾਰੇ ਸਾਫ਼ ਕਰ ਲਾਂਗੇ। ਅਗਰ ਚਾਹੋ ਤਾਂ ਬਾਥੂ ਵੀ ਪਾ ਸਕਦੇ ਹੋ ਵਿੱਚ, ਉਹਦੇ ਨਾਲ ਵੀ ਸਾਗ ਦਾ ਹੋਰ ਵੀ ਸਵਾਦ ਆ ਜਾਂਦਾ। ਅਗਰ ਸੋਏ ਵੀ ਮਿਲਦੇ ਨੇ, ਸੋਏ ਵੀ ਪਾ ਲੈਂਦੇ ਨੇ ਕਈ ਲੋਕੀ, ਉਹ ਗਰਮ ਹੁੰਦੇ ਨੇ ਬੜੇ ਵੈਸੇ। ਇਸ ਤਰ੍ਹਾਂ ਅਸੀਂ ਪਾਲਕ ਸਾਰੀ ਕੱਟ ਲਾਂਗੇ, ਪੱਤੇ ਸਾਰੇ ਅਲੱਗ ਕਰ ਲਏ, ਗੰਦ ਸਾਰਾ ਇਕੱਠਾ ਅਲੱਗ ਕਰਤਾ। ਦੇਖੋ, ਭਾਈ ਤੇ ਨਹੀਂ ਬਾਜ਼ਾਰ ਵਾਲੇ, ਮੈਨੂੰ ਨਹੀਂ ਲੱਗਦਾ ਪਾਲਕ ਨੂੰ ਵੀ ਐਵੇਂ ਸਾਫ਼ ਕਰਦੇ ਹੋਣ ਜਾਂ ਵਿੱਚੋਂ ਕੋਈ ਪੱਤੇ ਕੱਟਦੇ ਹੋਣ। ਉਹਨਾਂ ਨੂੰ ਤਾਂ ਕਾਹਲੀ ਹੁੰਦੀ ਫਟਾਫਟ ਕੱਟਣ ਦੀ, ਜਲਦੀ ਜਲਦੀ ਕੱਟੀਏ। ਆਪਣੀ ਤਸੱਲੀ ਹੋ ਜਾਂਦੀ ਘਰ ਜਰਾ ਕੱਟੀਏ ਤੇ ਸਾਡਾ ਵੀ ਅਸੀਂ ਆਪਣਾ ਤਸੱਲੀ ਨਾਲ ਸਾਫ਼ ਕਰਕੇ ਕੱਟਿਆ।
ਆਹ ਕੋਈ ਪੱਤਾ ਗੰਦਾ ਹੈ, ਕੋਈ ਕੁਛ ਹੈ ਤੇ ਉਹਨੂੰ ਸੁੱਟ ਦਿਓ ਤੁਸੀਂ। ਕੁਛ ਲੱਗਾ ਹੋਏ ਉੱਪਰ, ਕਈ ਵਾਰੀ ਖਾਧਾ ਹੋਇਆ ਪੱਤਾ ਹੁੰਦਾ ਜਿਹੜਾ ਕੋਈ। ਇਸ ਤਰ੍ਹਾਂ ਹੀ ਅਸੀਂ ਸਾਰੀ ਪਾਲਕ ਨੂੰ ਕੱਟ ਲਾਂਗੇ। ਇਹ ਪਾਲਕ ਸਾਫ਼ ਹੋ ਗਈ ਸਾਰੀ। ਕੂਲੇ ਕੂਲੇ ਪੱਤੇ ਨਿਕਾਲ ਲਓ ਵਿੱਚੋਂ। ਸਾਰਾ ਗੰਦ ਕੱਢ ਕੇ ਇੱਕ ਥੈਲੀ 'ਚ ਪਾ ਲਾਂਗੇ। ਹੁਣ ਅਸੀਂ ਇਹਨੂੰ ਕੱਟ ਲਾਂਗੇ ਪਾਲਕ ਨੂੰ ਵੀ, ਜਿਸ ਤਰ੍ਹਾਂ ਸਾਗ ਕੱਟਿਆ ਸਰੋਂ ਦਾ, ਉਂਝ ਹੀ ਇਹਨੂੰ ਹੱਥ 'ਚ ਫੜ ਕੇ ਮੁੱਠੇ 'ਚ ਮੋਟੀ ਮੋਟੀ ਸਾਗ ਨੂੰ ਕੱਟ ਲਓ ਇਹਨੂੰ ਤੁਸੀਂ ਇਸ ਤਰ੍ਹਾਂ। ਪਾਲਕ ਨੂੰ ਵੀ ਤੁਸੀਂ ਚਾਰ ਪੰਜ ਵਾਰੀ ਧੋ ਲਓ ਤਾਂ ਕਿ ਵਿੱਚੋਂ ਕੋਈ ਮਿੱਟੀ ਗੰਦਗੀ ਜਿਹੜੀ ਅੱਛੀ ਤਰ੍ਹਾਂ ਨਿਕਲ ਜਾਏ। ਇਹ ਪਾਲਕ ਅਸੀਂ ਕੱਟ ਲਈ ਹੈ। ਇਸ ਤਰ੍ਹਾਂ ਹੀ ਅਸੀਂ ਸਰੋਂ ਵੀ ਕੱਟ ਲਈ ਸੀ, ਇਹ ਪਾਲਕ ਕੱਟ ਲਈ ਹੈ। ਹੁਣ ਇਹਨੂੰ ਅਸੀਂ ਅੱਛੀ ਤਰ੍ਹਾਂ ਧੋਵਾਂਗੇ, ਫਿਰ ਰੱਖਾਂਗੇ। ਤੁਸੀਂ ਦੇਖਣਾ ਸਾਗ ਪਕਾਵਾਂਗੇ, ਉਹ ਅਸੀਂ ਦਿਖਾਇਆ ਪਹਿਲੇ ਸਾਗ ਅਸੀਂ ਕਿਸ ਤਰ੍ਹਾਂ ਬਣਾਇਆ ਸੀ, ਉਹਦੀ ਅਸੀਂ ਪਹਿਲੇ ਡਿਸਕ੍ਰਿਪਸ਼ਨ ਬਾਕਸ ਵਿੱਚ ਦੇਖ ਸਕਦੇ ਹੋ ਤੁਸੀਂ ਕਿ ਸਰੋਂ ਦਾ ਸਾਗ ਕਿਵੇਂ ਬਣਾਈਦਾ। ਅੱਜ ਅਸੀਂ ਸਿਰਫ ਤੁਹਾਨੂੰ ਕੱਟਣਾ ਦਿਖਾਇਆ ਕਿਸ ਤਰ੍ਹਾਂ ਕੱਟਣਾ ਹੈ। ਅਗਰ ਇਹ ਤੁਹਾਨੂੰ ਮੇਰੇ ਸਾਗ ਕੱਟਣ ਦਾ ਤਰੀਕਾ ਚੰਗਾ ਲੱਗਿਆ ਹੋਵੇ ਤਾਂ ਤੁਸੀਂ ਮੈਨੂੰ ਆਪਣੇ ਵਿਊਜ਼ ਜ਼ਰੂਰ ਸ਼ੇਅਰ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ ਰੈੱਡ ਬਟਨ ਕਲਿੱਕ ਕਰਨਾ ਨਾ ਭੁੱਲਣਾ ਔਰ ਰਾਈਟ ਹੈਂਡ 'ਚ ਬੈਲ ਆਈਕਨ ਜ਼ਰੂਰ ਦਬਾਉਣਾ। ਆਪਣੇ ਕਮੈਂਟਸ ਮੇਰੇ ਨਾਲ ਜ਼ਰੂਰ ਜ਼ਰੂਰ ਸ਼ੇਅਰ ਕਰਨਾ। Thank you and have a nice day. Next recipe 'ਚ ਫਿਰ ਮਿਲਾਂਗੇ।